ਜਿੱਥੇ ਪੂਰੇ ਦੇਸ਼ ਵਿੱਚ ਇੰਟਰਨੈਸ਼ਨਲ ਯੋਗਾ ਡੇ ਨੂੰ ਮਨਾਇਆ ਜਾ ਰਿਹਾ ਹੈ, ਉੱਥੇ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕਾਂ ਦੇ ਵੱਲੋਂ ਯੋਗਾ ਕੀਤਾ ਗਿਆ। ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਯੋਗਾ ਡੇ ਦੇ ਮੌਕੇ ਤੇ ਇਹ ਜਿਹੜਾ ਸਮਾਗਮ ਆਯੋਜਿਤ ਕੀਤੇ ਗਏ, ਜਿਸ ਵਿੱਚ ਵੱਡੀ ਗਿਣਤੀ 'ਚ ਹਰ ਵਰਗ ਦੇ ਜਿਹੜੇ ਏਜ ਕੈਟਾਗਰੀ ਦੀ ਜੇ ਗੱਲ ਕਰੀਏ ਤਾਂ ਵੱਡੀ ਗਿਣਤੀ ਵਿੱਚ ਲੋਕਾਂ ਦੇ ਵੱਲੋਂ ਆ ਉਸ ਵਿੱਚ ਹਿੱਸਾ ਲਿਆ ਗਿਆ। ਸੋ ਇਸ ਮੌਕੇ ਤੇ ਕਈ ਰਾਜਨੀਤਿਕ ਹਸਤੀਆਂ ਵੀ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਆਮ ਲੋਕਾਂ ਦੇ ਨਾਲ ਹੈ ਯੋਗਾ ਕੀਤਾ ਗਿਆ ਅਤੇ ਯੋਗਾ ਦੇ ਮਹੱਤਵ ਬਾਰੇ ਵੀ ਜਾਣਕਾਰੀ ਹੈ ਜਿਹੜੀ ਸਾਂਝੀ ਕੀਤੀ ਗਈ। ਸੋ ਆਓ ਤੁਹਾਨੂੰ ਦਿਖਾਉਂਦੇ ਹਾਂ ਲੁਧਿਆਣੇ ਸ਼ਹਿਰ ਦੇ ਬਸੰਤ ਪਾਰਕ ਦੇ ਵਿੱਚ ਯੋਗਾ ਡੇ ਜਿਸ ਤਰੀਕੇ ਨਾਲ ਮਨਾਇਆ ਗਿਆ, ਉਸ ਦੀਆਂ ਝਲਕੀਆਂ। Ludhiana Live ਲਈ ਹਨੀ ਦੀ ਰਿਪੋਰਟ।
ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇੱਕੀ ਜੂਨ ਨੂੰ ਬਸੰਤ ਪਾਰਕ ਵੈਲਫੇਅਰ ਸੁਸਾਇਟੀ ਵੱਲੋਂ ਬਸੰਤ ਪਾਰਕ ਦੇ ਵਿੱਚ ਆਪ ਸਭ ਨੇ ਦੇਖਿਆ ਹੋਣਾ ਕਿ ਵੱਡੇ ਤੌਰ ਦੇ ਉੱਤੇ ਅੱਜ ਦੋ ਸੌ ਬੰਦਾ ਜਿਹੜਾ ਸਾਡਾ ਯੋਗ ਸਾਧਕ ਸੀਗਾ, ਉਹਨਾਂ ਨੇ ਆ ਕੇ ਹਾਜ਼ਰੀ ਭਰੀ। ਸੋ ਜਿਸ ਦਿਨ ਤੋਂ ਸਾਡੀ ਪੰਜਾਬ ਗੌਰਮੈਂਟ ਨੇ ਇਹ ਫ੍ਰੀ ਕਲਾਸਿਸ ਸ਼ੁਰੂ ਕੀਤੀਆਂ ਨੇ, ਬਹੁਤ ਹੀ ਟ੍ਰੇਨ ਜਿਹੜੇ ਸਾਡੇ ਹੈਗੇ ਨੇ ਕੋਚ ਨੇ ਜਿਹੜੇ ਯੋਗ ਕਰਾਉਂਦੇ ਨੇ ਸਾਨੂੰ, ਔਰ ਆਰੀਅਨ ਸਾਡੇ ਇੱਥੇ ਵਾਲੇ ਤਾਂ ਆਰੀਅਨ ਹੈਡ ਨੇ, ਬਾਕੀ ਸਾਰੇ ਹੀ ਪੂਰੇ ਪੰਜਾਬ ਦੇ ਵਿੱਚ ਹੀ ਜਿੱਥੇ ਵੀ ਯੋਗ ਹੋ ਰਿਹਾ, ਸਾਡੇ ਪੰਜਾਬ ਦੀ ਜਨਤਾ, ਸਾਡੇ ਲੁਧਿਆਣੇ ਦੀ ਜਨਤਾ ਜਿੰਨੇ ਵੀ ਇੰਨੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਔਰ ਇੰਨੇ ਬੈਨੀਫਿਟ ਲੈ ਰਹੇ ਨੇ। ਮੈਂ ਖੁਦ, ਮੇਰੀ ਆਪਣੀ ਬੈਕ ਦੁਖਦੀ ਸੀ, ਉਹ ਠੀਕ ਹੋ ਗਈ। ਮੇਰਾ ਬਲੱਡ ਪ੍ਰੈਸ਼ਰ ਵੱਧਦਾ ਸੀ, ਉਹ ਨਾਰਮਲ ਵੱਲ ਨੂੰ ਆ ਰਿਹਾ ਵਾ। ਸ਼ੂਗਰ ਦੀ ਵੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ, ਉਹ ਵੀ ਸਾਰਾ ਕੁਝ ਠੀਕ ਹੋ ਰਿਹਾ। ਸੋ ਮੈਂ ਆਪ ਸਭ ਨੂੰ, ਜਿੰਨੇ ਵੀ ਸਾਡੇ ਪੰਜਾਬ ਨਿਵਾਸੀ ਨੇ, ਹਿੰਦੁਸਤਾਨ ਨਿਵਾਸੀ ਨੇ, ਸਾਰਿਆਂ ਨੂੰ ਮੈਂ ਅਪੀਲ ਕਰਦਾ ਵਾਂ ਕਿ ਵੱਧ ਤੋਂ ਵੱਧ ਤੁਸੀਂ ਯੋਗ ਯੋਗ ਅਟੈਂਡ ਕਰੋ, ਯੋਗਾ ਕਲਾਸਿਸ ਅਟੈਂਡ ਕਰੋ ਆ ਕੇ, ਤੇ ਆਪਾਂ ਨੂੰ ਦਵਾਈਆਂ ਤੋਂ ਮੁਕਤ ਸੰਸਾਰ ਬਣਾਈਏ ਆਪਾਂ, ਕਿਉਂਕਿ ਡਾਕਟਰ ਆ ਜਿਹੜੀ ਲੁੱਟ ਖਸੁੱਟ ਜ਼ਿਆਦਾ ਗਰੀਬ ਤਬਕੇ ਦੀ ਕੀ ਚਾਹੇ ਅਮੀਰ ਤਬਕੇ ਦੀ, ਜ਼ਿਆਦਾ ਲੁੱਟ ਖਸੁੱਟ ਸਾਡਾ ਡਾਕਟਰ ਮਹਿਕਮਾ ਜਾਂ ਜੋ ਵੀ ਹਸਪੀਟਲ ਦੀ ਇਹ ਕਰ ਰਹੇ ਨੇ। ਸੋ ਉਹਨਾਂ ਤੋਂ ਬਚੀਏ, ਆਓ ਆਪਾਂ ਯੋਗ ਅਪਣਾਈਏ ਤੇ ਤੰਦਰੁਸਤ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਮਸਕਾਰ ਜੀ ਸਭ ਨੂੰ, ਰਾਮ ਰਾਮ ਜੀ। ਯੋਗਾ ਦਿਵਸ ਤੇ ਸਭ ਜਿਹੜੇ ਇਕੱਠੇ ਹੋਏ ਆ, ਉਹਨਾਂ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਮੁਬਾਰਕਾਂ। ਔਰ ਯੋਗਾ ਕਰਨ ਨਾਲ ਸਭ ਸਰੀਰ ਸਵਸਥ ਰਹਿੰਦਾ ਔਰ ਸਭ ਨੂੰ ਕਰਨਾ ਚਾਹੀਦਾ। ਠੀਕ ਜੀ।
ਭੰਗੜਾ ਨਹੀਂ ਵੀ ਆਉਂਦਾ,
ਅਸੀਂ ਗਿੱਲ ਰੋਡ ਤੋਂ ਸਾਰੇ ਇੱਥੇ ਸਾਡੇ ਇੱਥੇ ਮਹੱਲਾ ਹੈਗੇ, ਮਹੱਲਾ ਦੇ ਬੰਦੇ ਸਾਰੇ ਬਸੰਤ ਪਾਰਕ ਦੇ ਵਿੱਚ ਯੋਗਾ ਦਿਵਸ ਮਨਾਇਆ ਇੱਕੀ ਤਰੀਕ ਨੂੰ।
ਇਕੱਠੇ ਹੋਏ ਹੋਏ ਅੱਜ, ਇਸ ਲਈ ਸਾਰਿਆਂ ਨੇ
ਮੈਂ ਮੈਸੇਜ ਇਹ ਦੇਣਾ ਚਾਹੁੰਦਾ ਕਿ ਸਭ ਨੂੰ ਯੋਗਾ ਕਰਨਾ ਚਾਹੀਦਾ। ਦਵਾਈਆਂ ਤੋਂ ਬਚਣ ਵਾਸਤੇ ਸਭ ਤੋਂ ਵਧੀਆ ਮੈਡੀਟੇਸ਼ਨ ਯੋਗਾ ਦਿਵਸ, ਯੋਗਾ ਕਰੋ।
ਵਾਰ-ਵਾਰ ਬਹੁਤ ਬਹੁਤ ਵਧਾਈ।
ਹਾਂ।
राम राम जी। आज योगा दिवस के लिए आप सबको बहुत हार्दिक शुभकामनाएं।
हार्दिक शुभकामनाएं आप सबको। आज का दिन सच्ची हमारे लिए बहुत योगदान है, क्योंकि ਅਸੀਂ ਚਾਹੁੰਦੇ ਹਾਂ ਕਿ ਸਾਰੇ ਪੂਰਾ ਦੇਸ਼, ਪੂਰਾ ਰਾਸ਼ਟਰ, ਪੂਰਾ ਸਮਾਜ ਯੋਗਾ 'ਚ ਮਤਲਬ ਭਾਗ ਲਵੇ ਯੋਗਾ 'ਚ। ਔਰ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਯੋਗ ਅਗਰ ਹਰ ਰੋਜ਼ ਯੋਗ ਕਰੋਗੇ ਤਾਂ ਤੁਸੀਂ ਸਿਹਤਮੰਦ ਰਹੋਗੇ, ਤੁਹਾਨੂੰ ਕੋਈ ਛੋਟੀ ਮੋਟੀ ਸਾਰੀ ਬਿਮਾਰੀਆਂ ਤੋਂ ਦੂਰ ਰਹੋਗੇ, ਮਨ ਪ੍ਰਸੰਨ ਰਹੇਗਾ, ਆਨੰਦਮय ਰਹੇਗਾ, ਠੀਕ ਹੈ। ਔਰ ਮੈਂ ਸਾਰੇ ਮਤਲਬ ਆਪਣੇ ਸ਼ਹਿਰ ਨੂੰ, ਸ਼ਹਿਰ ਵਾਸੀਆਂ ਨੂੰ ਕਹੂੰਗੀ ਕਿ ਆਪਣੇ ਛੋਟੇ ਮੋਟੇ ਜਿੰਨੇ ਵੀ ਪਾਰਕ ਹੈ, ਉੱਥੇ ਸਵੇਰੇ ਸਵੇਰੇ ਜਾਣਾ ਚਾਹੀਦਾ, ਯੋਗ ਕਰਨਾ ਚਾਹੀਦਾ। ਯੋਗ ਨਾਲ ਹੀ ਸਾਨੂੰ ਸਾਨੂੰ ਮਤਲਬ ਬਲ ਬੁੱਧੀ ਮਿਲਦੀ ਹੈ।
ਅੱਜ ਯੋਗਾ ਡੇ ਹੈ, ਇੱਕੀ ਜੂਨ ਹੈ। ਸਾਰੇ ਪੰਜਾਬ ਨੂੰ ਬਹੁਤ ਬਹੁਤ ਮੁਬਾਰਕਾਂ, ਖਾਸ ਕਰਕੇ ਭਗਵੰਤ ਮਾਨ ਜੀ ਨੂੰ, ਜਿਨ੍ਹਾਂ ਨੇ ਸਾਡੀਆਂ ਯੋਗਾ ਕਲਾਸ ਸ਼ੁਰੂ ਕੀਤੀਆਂ ਹੈਗੀਆਂ ਨੇ। ਔਰ ਯੋਗਾ ਕਲਾਸ ਦਾ ਫਾਇਦਾ ਇਹ ਹੈ ਕਿ ਦੇਖੋ ਕਿ ਮੇਰੇ ਸਟੰਟ ਪੈਣ ਨੂੰ ਡਾਕਟਰਾਂ ਨੇ ਕਿਹਾ ਸੀਗਾ ਕਿ ਤੁਹਾਡੇ ਸਟੰਟ ਇੱਕ ਵੀ ਪੈ ਸਕਦਾ, ਦੋ ਵੀ ਪੈ ਸਕਦੇ ਹੈਗੇ ਨੇ, ਲੇਕਿਨ ਡਾਕਟਰ ਨਾਲ ਇਹ ਕਹਿੰਦੇ ਕਿ ਤੁਸੀਂ ਸੈਰ ਕਰੋਗੇ ਜਾਂ ਯੋਗਾ ਕਰੋਗੇ, ਤੁਹਾਡਾ ਬਚਾਅ ਹੋ ਸਕਦਾ ਹੈਗਾ। ਔਰ ਮੈਨੂੰ ਤਿੰਨ ਸਾਲ ਹੋ ਗਏ ਹੈਗੇ ਨੇ ਕਿ ਮੈਂ ਬਿਲਕੁਲ ਹੀ ਓਕੇ ਹੈਗਾ, ਬਿਲਕੁਲ ਫਿਟ ਐਂਡ ਫਾਈਨ ਹੈਗਾ ਤੇ ਮੈਨੂੰ ਕੋਈ ਸਟੰਟ ਦੀ ਲੋੜ ਨਹੀਂ ਹੈ। ਨਹੀਂ ਮੈਂ ਸਟੰਟ ਪਵਾ ਕੇ ਹ- ਹ- ਪੂਰੀ ਜ਼ਿੰਦਗੀ ਵਾਸਤੇ ਅਪਾਹਜ ਹੋ ਜਾਣਾ ਸੀਗਾ, ਲੇਕਿਨ ਹੁਣ ਮੈਂ ਬਿਲਕੁਲ ਤੰਦਰੁਸਤ ਹਾਂ। ਇਹ ਸਾਰਾ ਦੇਣ ਜੋ ਹੈ, ਇਹ ਭਗਵੰਤ ਮਾਨ ਜੀ ਦੀ ਹੈ, ਜਿਨ੍ਹਾਂ ਨੇ ਯੋਗਾ ਕਲਾਸ ਸ਼ੁਰੂ ਕੀਤੀਆਂ ਹੈਗੀਆਂ ਨੇ। ਉਹਨਾਂ ਨੇ ਇੰਨਾ ਅੱਛਾ ਉੱਦਮ ਕੀਤਾ ਹੈਗਾ ਕਿ ਸਾਰਾ ਪੰਜਾਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈਗਾ। ਬਾਕੀ ਨੂੰ ਮੈਸੇਜ ਦੇਣਾ ਚਾਹੁੰਦਾ ਜੀ, ਸਵੇਰੇ ਜਲਦੀ ਉੱਠੋ, ਇੱਕ ਘੰਟਾ ਆਪਣੇ ਵਾਸਤੇ ਕੱਢੋ, ਠੀਕ ਹੈ ਜੀ। ਆਪਾਂ ਦੁਨੀਆ ਵਾਸਤੇ ਤੇਈ ਘੰਟੇ ਕੱਢ ਸਕਦੇ ਹੈਗੇ ਹਾਂ, ਲੇਕਿਨ ਇੱਕ ਘੰਟਾ ਆਪਾਂ ਆਪਣੇ ਵਾਸਤੇ ਕੱਢੋ ਤਾਂ ਕਿ ਸਾਡੀ ਜਿਹੜੀ ਸਿਹਤ ਹੈਗੀ ਹੈ ਤੰਦਰੁਸਤ ਰਹੇ। ਇਹ ਨਾ ਹੋਵੇ ਕੱਲ੍ਹ ਨੂੰ ਅਸੀਂ ਕਿਸੇ ਤੇ ਡਿਪੈਂਡ ਹੋ ਜਾਈਏ, ਕੱਲ੍ਹ ਨੂੰ ਕੋਈ ਬਿਮਾਰੀ, ਐਸੀ ਬਿਮਾਰੀ ਲੱਗ ਜਾਵੇ ਕਿ ਅਸੀਂ ਆਪਣਾ ਕੱਲ੍ਹ ਨੂੰ ਲੋਕਾਂ ਦੇ ਉੱਪਰ ਡਿਪੈਂਡ ਹੋ ਜਾਈਏ। ਇਸ ਕਰਕੇ ਮੈਂ ਸਭ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਆਪਣਾ ਯੋਗਾ ਦੇ ਉੱਪਰ ਆਓ। ਸਵੇਰੇ ਛੇ ਦੀ ਕਲਾਸ ਲੱਗਦੀ ਹੈ, ਸੱਤ ਦੀ ਕਲਾਸ ਲੱਗਦੀ ਹੈਗੀ ਹੈ, ਉਹ 'ਚ ਤੁਸੀਂ ਆਪਣੀ ਸਿਹਤ ਵੱਲ ਧਿਆਨ ਦਿਓ।
ਅ, ਮੁਕੇਸ਼ ਸ਼ਰਮਾ ਜੀ। ਅੱਜ ਯੋਗਾ ਡੇ ਆ ਜੀ। ਸਾਰਿਆਂ ਨੂੰ ਚਾਹੀਦਾ ਹੈ ਕਿ ਸਵੇਰੇ ਉੱਠੋ, ਐਕਸਰਸਾਈਜ਼ ਲਈ ਟਾਈਮ ਕੱਢੋ, ਆਪਣੇ ਸਰੀਰ ਲਈ ਟਾਈਮ ਕੱਢਣਾ ਹੈ, ਨਾ ਕਿ ਦੂਸਰਿਆਂ ਲਈ ਟਾਈਮ ਕੱਢਣਾ। ਬਾਕੀਆਂ ਲਈ ਸਾਡੇ ਕੋਲ ਬਹੁਤ ਟਾਈਮ ਹੈ, ਪਰ ਆਪਣੇ ਸਰੀਰ ਲਈ ਕਿਸੇ ਕੋਲ ਟਾਈਮ ਨਹੀਂ ਆ। ਜੋ ਭਗਵੰਤ ਮਾਨ ਨੇ ਇਹ ਸ਼ੁਕਰਾਨਾ ਕੀਤਾ ਹੈ ਯੋਗਾ ਦਾ, ਬਹੁਤ ਵਧੀਆ ਕੀਤਾ ਹੈ। ਅਤੇ ਮੈਂ ਸਾਰਿਆਂ ਨੂੰ ਕਹਿੰਦਾ ਕਿ ਟਾਈਮ ਕੱਢ ਕੇ ਸਾਡੀ ਬਸੰਤ ਪਾਰਕ ਆਓ ਤੋਂ ਛੇ ਤੋਂ ਸੱਤ ਇੱਕ ਕਲਾਸ ਲੱਗਦੀ ਹੈ ਯੋਗਾ ਦੀ, ਉਹ ਅਟੈਂਡ ਕਰੋ ਅਤੇ ਆਪਣੇ ਸਰੀਰ ਨੂੰ ਸਵਸਥ ਰੱਖੋ। Thank you ਜੀ।
ਹਾਂਜੀ, ਯੋਗਾ ਸਾਡੀ ਫਿਟਨੈਸ ਲਈ ਬਹੁਤ ਜ਼ਰੂਰੀ ਹੈ ਔਰ ਸਾਡੇ ਸੀਐਮ ਨੇ ਬੜਾ ਅੱਛਾ ਮੌਕਾ ਦਿੱਤਾ ਸਾਨੂੰ ਫ੍ਰੀ ਆਫ ਕਾਸਟ। ਬਸੰਤ ਪਾਰਕ, ਸਾਡੇ ਸਰ ਆਰੀਅਨ ਸਰ ਇੰਨੇ ਅੱਛੇ ਨੇ, ਇੰਨਾ ਅੱਛਾ ਯੋਗਾ ਕਰਾਉਂਦੇ ਨੇ ਸਾਨੂੰ ਔਰ ਅਸੀਂ ਉਹਨਾਂ ਦੇ ਥੈਂਕਫੁਲ ਹੈਗੇ ਹਾਂ ਕਿ ਉਹਨਾਂ ਨੇ ਸਾਨੂੰ ਇੰਨਾ ਅੱਛਾ ਯੋਗਾ ਕਰਾਇਆ। ਮੈਂ ਕਾਫੀ ਆਪਣਾ weight reduce ਕੀਤਾ ਔਰ ਮੈਂ ਫਿਜ਼ੀਕਲੀ ਬਹੁਤ ਜ਼ਿਆਦਾ ਫਿਟ ਹਾਂ। ਮੈਂ ਤਾਂ ਸਭ ਨੂੰ ਰਿਕਮੈਂਡ ਕਰਾਂਗੀ, ਮੇਰੀ ਫਰੈਂਡਸ ਇਹਨਾਂ ਸਾਰਿਆਂ ਨੇ ਦੋ ਤੋਂ ਤਿੰਨ ਕੇਜੀ weight ਬੜੇ ਆਰਾਮ ਨਾਲ ਰਿਡਿਊਸ ਕੀਤਾ। ਤੁਸੀਂ ਵੀ ਆਓ, ਯੋਗਾ ਜੁਆਇਨ ਕਰੋ, ਆਪਣਾ weight reduce ਕਰੋ, ਫਿਜ਼ੀਕਲੀ ਫਿਟ ਰਹੋ। Health is wealth.
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਇੰਦਰਦੀਪ ਸਿੰਘ ਹੈ ਜੀ। ਵੈਸੇ ਮੈਂ ਵੈਸੇ ਪ੍ਰੋਫੈਸ਼ਨ ਮੇਰਾ ਟੀਚਰ ਦਾ, ਗੌਰਮੈਂਟ ਟੀਚਰ ਹਾਂ ਮੈਂ ਅਤੇ ਗੌਰਮੈਂਟ ਸਕੂਲ ਡੇਹਲੋਂ ਪੜ੍ਹਾਉਂਦਾ ਜੀ। ਅਤੇ ਸਾਰਿਆਂ ਨੂੰ ਯੋਗਾ ਡੇ 'ਤੇ ਯੋਗਾ ਕਰਨਾ ਚਾਹੀਦਾ, ਕਿਉਂਕਿ ਸਾਰਿਆਂ ਦਾ ਸਰੀਰ ਤੰਦਰੁਸਤ ਰਹਿੰਦਾ ਵਾ। ਸਵੇਰੇ ਮੋਰਨਿੰਗ, ਈਵਨਿੰਗ, ਜਦੋਂ ਵੀ ਤੁਹਾਨੂੰ ਆਪਣੇ ਟਾਈਮ ਦੇ ਵਿੱਚੋਂ ਵਿਹਲ ਮਿਲਦੀ ਆ, ਤਾਂ ਸਾਨੂੰ ਜ਼ਰੂਰ ਆਪਣੇ ਕੀਮਤੀ ਸਮੇਂ 'ਚੋਂ ਯੋਗਾ ਜ਼ਰੂਰ ਕਰਨਾ ਚਾਹੀਦਾ ਵਾ, ਕਿਉਂਕਿ ਇੰਟਰਨਲ ਜਿਹੜੀਆਂ ਪ੍ਰੋਬਲਮਸ ਨੇ ਉਹ ਸਿਰਫ ਤੇ ਸਿਰਫ ਆਪਾਂ ਨੂੰ ਯੋਗਾ ਹੀ ਸਹੀ ਕਰ ਸਕਦੀਆਂ ਨੇ। ਜਿਮਿੰਗ ਹੋ ਗਈ ਜਾਂ ਸੈਰ ਹੋ ਗਿਆ, ਇਹ ਸਿਰਫ ਆਪਣਾ weight ਘਟਾਉਂਦੀਆਂ ਨੇ, ਪਰ ਜਦੋਂ ਯੋਗਾ ਆਪਾਂ ਕਰਦੇ ਆ ਤਾਂ ਇੰਟਰਨਲ ਪ੍ਰੋਬਲਮਸ ਜਿਹੜੀਆਂ ਅੱਜ ਕੱਲ੍ਹ ਸਭ ਨੂੰ ਨਾਰਮਲੀ ਹਰ ਪਰਸਨ ਨੂੰ ਬੀ ਪੀ ਹੋ ਗਿਆ, ਸ਼ੂਗਰ ਹੋ ਗਿਆ, ਉਹਦੇ ਨਾਲ ਉਹ ਠੀਕ ਹੋਣ ਦੇ ਚਾਂਸਿਸ ਬਹੁਤ ਵੱਧ ਜਾਂਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਅੱਜ ਜਿਵੇਂ ਇੱਕੀ ਤਰੀਕ ਨੂੰ ਯੋਗਾ ਡੇ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਵਾ, ਆਪਾਂ ਨੂੰ ਸਾਰਿਆਂ ਨੂੰ ਮਿਲ ਕੇ ਯੋਗਾ ਡੇ ਹਮੇਸ਼ਾ ਇੱਕ ਦਿਨ ਨਹੀਂ ਮਨਾਉਣਾ, ਰੋਜ਼ ਦੀ ਰੋਜ਼ ਮਨਾਉਣਾ ਚਾਹੀਦਾ ਵਾ, ਤਾਂ ਕਿ ਸਾਡਾ ਸਰੀਰ ਜਿਹੜਾ ਵਾ ਉਹ ਤੰਦਰੁਸਤ ਰਹਿ ਸਕੇ। ਇੰਨਾ ਕਹਿੰਦਾ ਹੋਇਆ ਧੰਨਵਾਦ।